ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪੱਟੀ ਮੋੜ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਇਹਨੂੰ ਲੱਗਦੀ ਆ ਪੱਟੀ। ਬਾਈ ਅੰਗਰੇਜ਼ ਦੇ ਫਾਰਮ ਤੇ ਪਹੁੰਚੇ ਹਾਂ। ਦੋ ਐਨੀਮਲ ਵਿਖਾਉਣੇ ਇਤੋਂ, ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ ਬਾਈ ਅੰਗਰੇਜ਼ ਨਾਲ। ਬਾਈ ਅੰਗਰੇਜ਼ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ, ਵਧੀਆ, ਬਹੁਤ ਵਧੀਆ।
ਕਿਰਪਾ ਬਾਬੇ ਦੀ।
ਕਿਰਪਾ ਬਾਬਾ ਦੀਪ ਸਿੰਘ ਦੀ ਬੜੀ ਕਿਰਪਾ।
ਚੱਲ ਸ਼ੁਕਰ ਹੈ ਮਹਾਰਾਜ ਦਾ।
ਹਾਂਜੀ, ਵਧੀਆ, ਚੜ੍ਹਦੀ ਕਲਾ ਤੁਸੀਂ ਸੁਣਾਓ।
ਹੋਰ? ਠੀਕ ਆ। ਐਡਰੈਸ ਕਰੀਏ ਨੋਟ।
ਇਹ ਐਡਰੈਸ ਆਪਣਾ ਜੀ ਪੱਟੀ ਮੋੜ ਚੌਂਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਮੋਬਾਈਲ ਨੰਬਰ 7509924006।
ਹਾਂ ਹਾਂ, ਠੀਕ ਆ। ਦੋ ਪਸ਼ੂ ਬਾਈ ਜੀ, ਆਹ ਸੂਈ ਸਵਾਈ ਵੈੜ ਹਨਾ,
ਦੋ ਪਸ਼ੂ ਹੈ ਜੀ। ਹਾਂਜੀ, ਇਹ ਸੂਈ ਸਵਾਈ।
ਤੇ ਕਿੰਨਾ ਬਾਈ ਦੁੱਧ ਹੋਊਗਾ ਮੌਕੇ ਦਾ?
ਦੁੱਧ ਕੋਈ 15 ਮੰਨ ਲੇ, ਕੋਈ 14 ਮੰਨ ਲੇ।
ਠੀਕ ਆ।
ਹਾਂਜੀ ਹਾਂਜੀ, ਦੁੱਧ 15 ਤੋਂ ਬਾਹਰ ਹੋਊਗਾ।
ਥਣ ਬੜਾ ਸੋਹਣਾ ਲੱਗਾ ਹਨਾ।
ਇਹ ਕੋਈ ਨੇ ਮੰਗਾਉਣੀ ਤੇ ਭੇਜਾਂਗੇ 14 ਦੀ ਗਰੰਟੀ ਤੇ।
ਠੀਕ ਆ।
ਹਾਂਜੀ,
ਤੋਰ ਦੇ। ਸੂਆ ਕਿੰਨਾ ਹੋਊਗਾ? ਪਹਿਲਾ ਪਹਿਲਾ ਸੂਆ ਤੇ ਵੱਛਾ ਮਗਰ ਆ ਗਿਆ।
ਪਹਿਲਾ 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 ਸੂਆ, ਪਹਿਲਣ ਵਹਿੜ ਆ, ਬੱਚਾ ਮਗਰ ਜੀ।
ਲਓ ਜੀ ਸੱਜਣੋ, ਵੱਛਾ ਮਗਰ ਆ ਗਿਆ ਤੇ ਪਹਿਲਾ ਸੂਆ ਤੇ ਚਵਾਈ ਚ ਵੀ ਬੜੀ ਸੋਹਣੀ। ਥਣ ਵੇਖ ਸਕਦੇ ਜੀ, ਬੜਾ ਹੀ ਸੋਹਣਾ ਲੱਗਾ ਕਰਮਾਂ ਵਾਲੀ ਨੂੰ ਹਨਾ।
ਚਵਾ ਬਹੁਤ ਮੋਟਾ ਮੋਟਾ ਭਾਜੀ, ਕਰਮ ਵਾਲੀ ਨੂੰ ਨਾ ਚਵਾ ਐਡਾ ਮੋਟਾ ਤੇ ਐਡਾ ਵਧੀਆ ਲੱਗਾ ਨਾ।
ਬਿਲਕੁਲ ਬਿਲਕੁਲ।
ਬੱਚੇ ਦਾ ਬੜਾ
ਫਾੜੀ ਵਾਲਾ ਥਣ ਚੱਡਾ ਸੱਜਣੋ।
ਥਣ ਬਹੁਤ ਲੰਮਾ ਕੱਢਿਆ, ਬੜਾ ਗੋਲ ਥਣ,
ਬਿਲਕੁਲ।
ਚਵਾ ਵੀ ਬੜਾ ਮੋਟਾ।
ਓਕੇ ਜੀ। ਲਿਓ ਬੱਚੇ ਦਾ ਕਰਕੇ।
ਬੱਚੇ ਦਾ ਬਹੁਤ ਕਰਦੀ ਇਹ ਨਸਲ ਤਾਂ ਸਾਹੀਵਾਲ, ਬੱਚੇ ਦਾ ਬੜਾ ਕਰਦੀ ਹੈ।
ਬੱਚੇ ਦਾ ਕਰਕੇ ਬਈ ਕਰਨਾ ਹੀ ਹੋਇਆ।
ਹਾਂਜੀ,
ਲਓ ਜੀ, ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਵਿਰਲੀਆਂ ਵਹਿੜਾਂ ਲੱਗਦਾ, ਵੇਖੋ ਥਣ ਕਿੱਡਾ ਪਹਿਲਾਂ ਨੇ ਕੱਢਿਆ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਕੀਮਤ ਵੀ ਨਾਰਮਲ ਹੈ ਬਾਈ ਜੀ।
ਕੀਮਤ ਹੀ ਨਾਰਮਲ ਹੀ ਆ, ਜੇ ਤੇ ਆਪਾਂ ਇਹ ਹਿਸਾਬ ਨਾਲ ਲਾਈਏ ਵਹਿੜ ਪਹਿਲਣ ਵਹਿੜ ਆ ਤੇ ਚੰਗੀ ਬਣੀ ਆ।
ਹਾਂ ਹਾਂ,
ਬਾਕੀ ਇਹਦਾ ਰੇਟ ਵੀਰ ਜੀ 45 ਤੇ 42 ਦੀ ਦੇ ਦਿਆਂਗੇ।
ਠੀਕ ਆ।
ਅੱਛਾ, 42,000 ਦੀ?
ਹਾਂ, 42 ਦੀ। ਤੇ ਜੇ ਕੋਈ ਜੇ ਕੋਈ ਦੂਰ ਦਾ ਵੀਰ ਹੋਊਗਾ, ਉਹ ਕਿਰਾਇਆ ਭਾੜਾ ਪੈਂਦਾ, ਉਹ ਤੇ ਕੋਈ ਥੋੜ੍ਹਾ ਬਹੁਤਾ ਮਾਣ ਜ਼ਰੂਰ ਕਰਾਂਗੇ।
ਹੋਰ ਛੱਡ ਦੇ। ਹੋਰ ਛੱਡ ਦੇ।
ਹਾਂਜੀ।
41,000 ਦੀ ਦੇ ਦੇ।
ਚਲੋ ਦੇ ਦਾਂਗੇ।
ਹਨਾ?
ਪਰ ਜ਼ਿਆਦਾ ਨਾ ਵੀਰ ਕਰਨ, ਹੈਂ।
ਕੋਈ ਨਹੀਂ।
ਕੋਈ ਨਹੀਂ, ਦੇ ਦਿਆਂਗੇ।
ਆਹ ਤੋਕੜ ਨਿਰੀ, ਹਨਾ?
ਹਾਂ, ਤੋਕੜ ਹੈ ਜੀ।
ਤੇ ਦੁੱਧ ਬਾਈ ਕਿੰਨਾ ਹੋਊਗਾ?
ਦੁੱਧ 5-6 ਲੀਟਰ ਹੋਊਗਾ ਥੱਲੇ ਇਹਦੇ, ਦੋਵੇਂ ਵੇਲਿਆਂ ਦਾ। ਜੇ 5-6 ਕਹੇ ਤੇ 5-6 ਹੀ ਹੋਊਗਾ, ਕੋਈ 3-4।
ਖੋਲ ਦੇ ਮੇਰਾ ਵੀਰ।
ਹਾਂਜੀ।
ਖੋਲ ਦੇ।
ਹਾਂਜੀ, ਵੀ 5-6 ਦਾ 5-6 ਹੋਊ, 3-4 ਨਹੀਂ। ਦੁੱਧ ਸਹੀ ਦੱਸ ਕੇ ਦਿਆਂਗੇ।
ਬਿਲਕੁਲ।
ਹਾਂਜੀ।
ਲਓ ਜੀ, ਥਣ ਲੇਵਾ ਸੱਜਣੋ ਕਰ ਲਓ ਚੈੱਕ, ਅਗਲੇ ਥਣ ਤੇ hf ਜੀ।
ਇਹਦਾ ਥਣ ਮਗਰਲਾ ਬਹਿਣੀ ਵਾਲਾ, ਹਾਂ, ਘੱਟ ਜੀ।
ਠੀਕ। ਕਿੰਨੀਆਂ ਧਾਰਾਂ?
ਅੱਧਾ ਹੋਊਗਾ ਜੀ।
ਅੱਧਾ ਹੋਊ।
ਅੱਧਾ। ਮੈਂ ਕਿਹਾ ਜੀ, ਦੱਸਣਾ ਜ਼ਰੂਰੀ ਆ। ਵਹਿੜ ਬੜੀ ਵੱਡੀ ਹੈ।
ਲਾਇਓ ਬਾਈ, ਲਾਇਓ।
ਵਹਿੜ ਬੜੀ ਵੱਡੀ, ਪਰ ਸਾਂਭ ਨਹੀਂ ਹੋਈ ਕਿਤੇ।
ਬਿਲਕੁਲ, ਵੱਡੇ ਢਾਂਚੇ ਦੀ ਆ।
ਵੱਡੇ ਢਾਂਚੇ, ਫੁੱਲ ਵੱਡੇ ਢਾਂਚੇ ਦੀ ਆ।
ਬਾਈ, ਇਹਦੀ ਕੀਮਤ?
ਕੀਮਤ ਇਹਦੀ ਵੀਰ ਜੀ ਜਾਇਜ਼ ਹੀ ਕਰਨੀ ਹੈ।
ਕਿੰਨੀ ਜੀ?
ਜੀ ਦੇਣ ਲੈਣ ਵਾਲੀ ਕਰਨੀ, ਕੀਮਤ 16, 13 ਦੀ ਦੇ ਦਿਆਂਗੇ।
ਨਹੀਂ ਜੀ, ਜਾਇਜ਼ ਕਰ ਦੇ।
ਹਾਂਜੀ।
ਜਾਇਜ਼ ਕਰ ਦੇ।
1000 ਹੋਰ ਛੱਡ।
10,000 ਦੀ ਜਾਣ ਦਿਓ ਕੀ ਬੁੱਕੀ, ਨਾ ਕੋਈ ਘੱਟ 100 ਛੱਡਣਾ, ਨਾ ਲੈਣਾ ਨਾ ਦੇਣਾ।
100 ਛੋਟ, 10,000।
ਠੀਕ ਹੈ। ਲਓ ਭਾਈ ਸੱਜਣੋ, 10,000 ਦੀ 5 ਕਿਲੋ ਦੁੱਧ ਜੀ, ਤੇ ਵਹਿੜ ਇਹ ਵੀ ਚੰਗੀ ਵੱਡੇ ਢਾਂਚੇ ਦੀ, ਤੇ ਆਹ ਬਿਲਕੁਲ ਗਿੱਲੀ ਸੂਈ।
ਹਾਂਜੀ।
ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।